ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਮਸਕਾਰ, ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਧਾਲੀਵਾਲ, ਐਮਐਲਏ ਹਲਕਾ ਅਜਨਾਲਾ, ਚੀਫ ਸਪੋਕਸਮੈਨ ਆਮ ਆਦਮੀ ਪਾਰਟੀ ਪੰਜਾਬ। ਪੰਜਾਬੀਓ, ਅੱਜ ਤੁਹਾਡੇ ਲਈ ਬਹੁਤ ਵੱਡਾ ਖੁਸ਼ੀ ਦਾ ਦਿਨ ਹੈ। ਅੱਜ ਇੱਕ ਹਿਸਟੋਰੀਕਲ ਘਟਨਾ ਜਿਹੜੀ ਆ ਉਹ ਹੋਣ ਜਾ ਰਹੀ ਹੈ ਹੁਣੇ ਥੋੜੇ ਚਿਰ ਬਾਅਦ। ਮੇਰੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਔਰ ਭਗਵੰਤ ਮਾਨ ਜੀ, ਪੰਜਾਬ ਦੇ ਮੁੱਖ ਮੰਤਰੀ ਸਾਹਿਬ ਦੀ ਸੋਚ ਦਾ, ਇਹ ਉਹੀ ਸੋਚ ਸਕਦੇ ਸੀ, ਹੋਰ ਕੋਈ ਨਹੀਂ ਸੋਚ ਸਕਦਾ। ਸਰ, ਅੱਜ ਮਤਲਬ ਜਿਹੜਾ ਇਸ ਦੇਸ਼ ਦੇ ਵਿੱਚ ਪੰਜਾਬ ਪਹਿਲਾ ਸੂਬਾ ਬਣਨ ਜਾ ਰਿਹਾ ਜਿਹੜਾ ਹਰ ਇੱਕ ਪਰਿਵਾਰ ਨੂੰ ਜਿਹੜਾ ਦਸ ਲੱਖ ਦਾ ਬੀਮਾ ਜਿਹੜੀ ਯੋਜਨਾ ਹੈ, ਉਹ ਹੈਲਥ ਬੀਮਾ ਯੋਜਨਾ ਜਿਹੜੀ ਉਹ ਸ਼ੁਰੂ ਕਰਨ ਜਾ ਰਹੇ ਆ। ਦਸ ਲੱਖ ਰੁਪਈਆ ਇੱਕ ਪਰਿਵਾਰ ਨੂੰ, ਲਗਭਗ ਪੈਂਹਠ ਲੱਖ ਪਰਿਵਾਰ ਬਣੂਗਾ ਪੰਜਾਬ ਦਾ। ਸੋ ਅੱਜ ਦਾ ਦਿਨ ਜਿਹੜਾ ਇਹ ਸਰ, ਮੈਂ ਸਮਝਦਾ ਕਿ ਕਦੀ ਕਦੀ ਇਦਾਂ ਦੇ ਮੌਕੇ ਦੇਸ਼ ਦੇ ਵਿੱਚ ਆਉਂਦੇ ਆ ਔਰ ਕਦੀ ਕਦੀ ਇਦਾਂ ਦੇ ਲੀਡਰ ਆਉਂਦੇ ਆ। ਇਹ ਸੋਚ ਸਿਰਫ ਤੇ ਸਿਰਫ ਅਰਵਿੰਦ ਕੇਜਰੀਵਾਲ ਜੀ ਦੀ ਸੀਗੀ ਕਿ ਕਿੱਦਾਂ ਜਿਹੜਾ ਲੋਕਾਂ ਨੂੰ, ਮਤਲਬ ਗਰੀਬ ਲੋਕ ਜਿਹੜੇ ਇਲਾਜ ਇਲਾਜ ਤੋਂ ਮਤਲਬ ਬੇਇਲਾਜ ਹੋ ਜਾਂਦੇ ਵਿਚਾਰੇ, ਇਲਾਜ ਨਹੀਂ ਕਰਾ ਸਕਦੇ, ਉਹਨਾਂ ਲਈ ਅੱਜ ਦੀ ਇਹ ਯੋਜਨਾ ਜਿਹੜੀ ਬਹੁਤ ਵੱਡੀ ਯੋਜਨਾ। ਔਰ ਇਸ ਯੋਜਨਾ ਦੇ ਵਿੱਚ ਕੋਈ ਅਮੀਰ ਨਹੀਂ, ਕੋਈ ਗਰੀਬ ਨਹੀਂ, ਕੋਈ ਜਾਤ ਨਹੀਂ, ਕੋਈ ਪਾਤ ਨਹੀਂ, ਹਰ ਪੰਜਾਬ ਦਾ ਰਹਿਣ ਵਾਲਾ ਜਿਹੜਾ ਪਰਿਵਾਰ ਹੈ, ਹਰ ਇੱਕ ਨੂੰ ਇਹ ਦਸ ਲੱਖ ਦੀ ਜਿਹੜੀ ਜੀਵਨ ਬੀਮਾ ਯੋਜਨਾ ਜਿਹੜੀ ਹੈ ਉਹ ਮਿਲੂਗੀ। ਔਰ ਅੱਜ ਸਾਡੇ ਵਲੰਟੀਅਰ ਜਦੋਂ ਅਰਵਿੰਦ ਕੇਜਰੀਵਾਲ ਜੀ ਇਹਦੀ ਸ਼ੁਰੂਆਤ ਕਰਨਗੇ, ਮਾਨ ਸਾਹਿਬ ਸ਼ੁਰੂਆਤ ਕਰਨਗੇ, ਪੂਰੇ ਪੰਜਾਬ ਦੇ ਵਿੱਚ ਸਾਡੇ ਵਲੰਟੀਅਰ ਜਿਹੜੇ ਆ ਇਹਨੂੰ ਦੇਖ ਰਹੇ ਹੋਣਗੇ। ਔਰ ਮੇਰੀ ਤੁਹਾਨੂੰ ਬੇਨਤੀ ਹੈ ਪੰਜਾਬੀਓ ਕਿ ਕਾਹਲੀ ਨਹੀਂ ਪੈਣਾ ਔਰ ਕਿਸੇ ਅਫਸਰ ਦੇ ਪਿੱਛੇ ਜਾਂ ਕਿਸੇ ਕਲਰਕਾਂ ਕਲੂਰਕਾਂ ਦੇ ਪਿੰਡਾਂ ਦੇ ਵਿੱਚ ਜਿਹੜੇ ਤੁਰੇ ਫਿਰਦੇ ਆ, ਕਾਰਡ ਜਿਹੜੇ ਆ ਸਾਡੇ ਯੂਥ ਕਲੱਬ ਦੇ ਮੈਂਬਰ, ਸਾਡੇ ਜ਼ਿੰਮੇਵਾਰ ਵਿਅਕਤੀ ਜਿਹੜੇ ਆ, ਉਹ ਅਧਿਕਾਰੀਆਂ ਨੂੰ ਨਾਲ ਲੈ ਕੇ ਬਣਾਉਣਗੇ, ਤੁਹਾਡੇ ਕੋਲ ਆਉਣਗੇ, ਤੁਹਾਡੇ ਘਰ ਦਸ ਲੱਖ ਦਾ ਕਾਰਡ ਆ ਰਿਹਾ ਸਰ। ਤੁਹਾਡੇ ਘਰ ਅਰਵਿੰਦ ਕੇਜਰੀਵਾਲ ਜੀ ਤੇ ਭਗਵੰਤ ਮਾਨ ਜੀ ਤੁਹਾਡੇ ਘਰ ਦਸ ਲੱਖ ਦਾ ਕਾਰਡ ਭੇਜ ਰਹੇ ਆ। ਅੱਜ ਬਾਰਾਂ ਵਜੇ ਇਹ ਯੋਜਨਾ ਜਿਹੜੀ ਆ ਓਪਨ ਹੋ ਰਹੀ ਆ। ਸੋ ਮੈਂ ਇਸ ਇਤਿਹਾਸਕ ਮੌਕੇ ਦੇ ਉੱਤੇ ਤੁਹਾਨੂੰ ਬਹੁਤ ਵਧਾਈਆਂ ਦਿੰਦਾ ਔਰ ਮੈਂ ਆਪਣੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਨੂੰ ਸਲਾਮ ਕਰਦਾ, ਜਿਨ੍ਹਾਂ ਨੇ ਇਹ ਯੋਜਨਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਨਾਲ ਰਲ ਕੇ ਇਹ ਬਣਾ ਕੇ ਤੇ ਪੰਜਾਬ ਦੇ ਲੋਕਾਂ ਨੂੰ ਇੱਕ ਬਹੁਤ ਵੱਡਾ ਜਿਹੜਾ ਉਹ ਤੋਹਫਾ ਦਿੱਤਾ, ਉਹਦੇ ਇਤਿਹਾਸਕ ਤੋਹਫਾ। ਇਹ ਕੋਈ ਐ ਨਹੀਂ ਹੈ, ਹਿਸਟਰੀ ਹੈ ਸਰ। ਪੂਰੇ ਇੰਡੀਆ ਦੇ ਵਿੱਚ ਕੱਲੀ ਪੰਜਾਬ ਸਟੇਟ ਹੈ ਜਿੱਥੇ ਲਾਗੂ ਹੋ ਰਿਹਾ। ਕਦੀ ਕਿਸੇ ਨੇ ਸੋਚਿਆ ਵੀ ਨਹੀਂ ਹੋਣਾ ਕਿ ਇੱਦਾਂ ਵੀ ਕੀਤਾ ਜਾ ਸਕਦਾ। ਇਹ ਸੋਚ ਸਿਰਫ ਤੇ ਸਿਰਫ ਮੇਰੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਦੀ ਤੇ ਪੰਜਾਬ ਦੇ ਮੁੱਖ ਮੰਤਰੀ ਦੀ ਹੋ ਸਕਦੀ ਹੈ। ਸੋ ਮੈਂ ਤੁਹਾਨੂੰ ਵਧਾਈ ਦਿੰਦਾ ਇਸ ਮੌਕੇ ਦੇ ਉੱਤੇ। ਸਾਰਿਆਂ ਨੇ ਆਪੋ ਆਪਣੇ ਕਾਰਡ ਬਣਾਉਣੇ ਨੇ, ਤੁਹਾਡੇ ਘਰ ਕਾਰਡ ਬਣਾਉਣ ਵਾਲੇ ਆਉਣਗੇ, ਕਿਸੇ ਬੰਦੇ ਦੇ ਆਖੇ ਲਾ ਕੇ ਇੱਧਰ ਉੱਧਰ ਨਹੀਂ ਜਾਣਾ। ਸੋ ਤੁਹਾਨੂੰ ਸਭ ਨੂੰ ਬਹੁਤ ਬਹੁਤ ਵਧਾਈਆਂ ਔਰ ਆਪਣੇ ਕੌਮੀ ਕਨਵੀਨਰ ਦਾ ਬਹੁਤ ਬਹੁਤ ਧੰਨਵਾਦ, ਸੀਐਮ ਸਾਹਿਬ ਦਾ ਬਹੁਤ ਬਹੁਤ ਧੰਨਵਾਦ, ਜਿਹੜੇ ਅੱਜ ਬਹੁਤ ਵੱਡੀ ਯੋਜਨਾ ਜਿਹੜੀ ਸ਼ੁਰੂ ਕਰਨ ਜਾ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।